ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੀ ਕਵਿਤਾ ਦਾ ਵਿਸ਼ਾ ਹੈ ਦਸ਼ਮੇਸ਼ ਪਿਤਾ। ਬਾਬੁਲ ਮੇਰਾ ਸਦ ਮਿਹਰਬਾਨਾ, ਮੈਥੋਂ ਸਿਫਤ ਕਰੀ ਨਾ ਜਾਈ। ਬਾਬਲ ਮੇਰਾ ਮਿੱਠ ਬੋਲੜਾ ਜੀ, ਇਹ ਹੈ ਉਸ ਦੀ ਵਡਿਆਈ। ਬਾਬਲ ਮੇਰਾ ਵੱਡਾ ਸਮਰੱਥ ਹੈ, ਅਕਥ ਨ ਕਥਿਆ ਜਾਈ। ਬਾਬਲ ਮੇਰਾ ਮਾਣ ਨਿਮਾਣੀ ਦਾ, ਸ਼ਬਦ ਸੁਰਤ ਲਿਵ ਲਾਈ। ਬਾਬਲ ਮੇਰੀ ਜਾਨ ਦੀ ਜਾਨ, ਰੱਤੀ ਮਾਸਾ ਭਰਮ ਨ ਕਾਈ। ਬਾਬਲ ਮੇਰਾ ਗਰੀਬ ਨਿਵਾਜ, ਉਸ ਮੇਰੀ ਲਾਜ ਰਖਾਈ। ਬਾਬਲ ਮੇਰਾ ਸਰਬੰਸ ਦਾਨੀ, ਦੁੱਖ ਵਿੱਚ ਵੀ ਸ਼ੁਕਰ ਮਨਾਈ। ਬਾਬਲ ਮੇਰਾ ਰਹਿਬਰ ਪੂਰਾ, ਸੱਚ ਮਾਰਗ ਦਿੱਤਾ ਦਿਖਾਈ। ਬਾਬਲ ਮੇਰਾ ਪੀਰ ਉੱਚ ਦਾ, ਜਿਸ ਜਾਤ ਤੇ ਪਾਤ ਮਿਟਾਈ। ਬਾਬਲ ਮੇਰਾ ਕਲਗੀਆਂ ਵਾਲਾ, ਉਹਦੇ ਰੂਪ ਦੀ ਅਜਬ ਵਡਾਈ। ਬਾਬਲ ਮੇਰਾ ਚੋਜੀ ਪ੍ਰੀਤਮ, ਜਿਸ ਨਿਰਾਲੀ ਖੇਡ ਵਰਤਾਈ। ਬਾਬਲ ਮੇਰਾ ਆਪੇ ਗੁਰ ਚੇਲਾ, ਜਿਸ ਊਚ ਤੇ ਨੀਚ ਮਿਟਾਈ। ਬਾਬਲ ਮੇਰਾ ਵੱਡਾ ਤਪਸਵੀ, ਮਹਾਕਾਲ ਤੇ ਕਾਲ ਕਾ ਮਨਾਈ। ਬਾਬਲ ਮੇਰਾ ਰੰਗ ਰੰਗੀਲਾ, ਉਸ ਦੀ ਰੰਗਲੀ ਦੁਨਿਆਈ। ਬਾਬਲ ਮੇਰਾ ਵੱਡਾ ਲਿਖਾਰੀ, ਉਸ ਦੀ ਸਿਫਤ ਲਿਖੀ ਨਾ ਜਾਈ। ਬਾਬਲ ਮੇਰਾ ਵੱਡਾ ਸੂਰਮਾ, ਜਿਸ ਹਰ ਮੈਦਾਨ ਫਤਿਹ ਪਾਈ। ਬਾਬਲ ਮੇਰਾ ਵੱਡਾ ਕਵੀ ਹੈ, 52 ਕਵੀਆਂ ਦੀ ਮਹਿਫਿਲ ਲਾਈ। ਬਾਬਲ ਮੇਰਾ ਅੰਮ੍ਰਿਤ ਦਾਤਾ, ਜਿਸ ਅੰਮ੍ਰਿਤ ਦੀ ਦਾਤ ਦਿਵਾਈ। ਬਾਬਲ ਮੇਰਾ ਮੁਕਤੀ ਦਾਤਾ, ਜਿਸ ਮੇਰੀ ਬੇੜੀ ਘੱਟ ਵਗਾਈ। ਬਾਬਲ ਮੇਰਾ ਇੱਛਾ ਪੂਰਕ, ਮਾਂ ਮੈਣੀ ਦੀ ਇੱਛ ਪੁਗਾਈ। ਬਾਬਲ ਮੇਰਾ ਗੁਣੀ ਨਿਧਾਨਾ, ਮੈਂ ਕੀ ਕਰ ਸਕਾਂ ਵਡਾਈ। ਬਾਬਲ ਮੇਰਾ ਸਦ ਮਿਹਰਬਾਨਾ, ਮੈਥੋਂ ਸਿਫਤ ਕਰੀ ਨਾ ਜਾਈ। ਬਾਬਲ ਮੇਰਾ ਵੱਡਾ ਸਮਰੱਥ ਹੈ, ਅਕਥ ਨ ਕਥਿਆ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।